ਅਸੀਂ ਜਿਹੜੇ ਖੂਹ ਤੇ ਬੈਠੇ ਆ, ਇਹ ਸਾਡੇ ਪਿੰਡ ਦੇ ਖੇਤਾਂ ਵਿੱਚ ਹੈ। ਇਹ ਕਮ ਸੇ ਕਮ ਮੈਨੂੰ ਲੱਗਦਾ ਹੈ ਦੋ ਢਾਈ ਸੌ ਸਾਲ ਪੁਰਾਣਾ ਹੋਊਗਾ, ਛੋਟੀਆਂ ਇੱਟਾਂ ਦਾ ਬਣਿਆ ਹੋਇਆ। ਚਲੋ ਇਹ ਕੋਈ ਵੱਡੀ ਗੱਲ ਨਹੀਂ ਕਿ ਖੇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ ਖੂਹ ਹਾਲੇ ਵੀ ਹੈਗੇ ਨੇ, ਪਰ ਮੈਨੂੰ ਇਹ ਪੁਰਾਣੇ ਖੂਹ ਜਾਂ ਪੁਰਾਣੀਆਂ ਇਮਾਰਤਾਂ ਦੀ ਬਹੁਤ ਵੱਡੀ ਖਾਸੀਅਤ ਲੱਗਦੀ ਹੈ ਅੱਜ ਨਾਲੋਂ। ਜਿਵੇਂ ਦਲਜੀਤ ਮਾੜਾ ਜਿਹਾ ਨੇੜੇ ਕਰਕੇ ਦਿਖਾਈ ਕੈਮਰਾ, ਕਿ ਜਿਹੜਾ ਇਸ ਦੇ ਵਿੱਚ ਉਸ ਟਾਈਮ ਚੂਨਾ ਵਰਤਿਆ ਗਿਆ ਜਾਂ ਸੀਮੈਂਟ ਕਹਿ ਲਓ, ਤੇ ਇਹ ਇੰਨਾ ਜ਼ਬਰਦਸਤ ਹੈ, ਤੁਸੀਂ ਇੱਕ ਸਰੋਂ ਦੇ ਦਾਣੇ ਜਿੰਨਾ ਵੀ ਨਹੀਂ ਖੇਡ ਸਕਦੇ। ਮੈਂ ਹੱਥ ਦੇ ਨਾਲ ਖੇਡ ਰਿਹਾ, ਇਹਨੂੰ ਜਮਾਂ ਵੀ ਨਹੀਂ ਹਿਲਾ ਸਕਦੇ। ਤੇ ਉਸ ਟਾਈਮ ਦੇ ਮਿਸਤਰੀਆਂ ਦਾ, ਇੰਜੀਨੀਅਰ ਕਹਿ ਲਓ, ਕਿ ਉਹਨਾਂ ਦਾ ਕਿੰਨਾ ਦਿਮਾਗ ਸੀ ਕਿ ਕਿਵੇਂ ਉਹਨਾਂ ਨੇ ਇਹ ਮਸਾਲਾ ਬਣਾਇਆ, ਜਿਹੜਾ ਕਿ ਅੱਜ ਦੋ ਢਾਈ ਸੌ ਸਾਲ ਹੋ ਗਏ, ਅੱਜ ਵੀ ਬਰਕਰਾਰ ਉਵੇਂ ਦੀ ਉਵੇਂ ਹੈ। ਜਿਵੇਂ ਆਪਾਂ ਹੁਣ ਦੇਖਦੇ ਹਾਂ ਕਿ ਜਿਹੜੇ ਹੁਣ ਆਪਾਂ ਘਰ ਬਣਾਉਨੇ ਆ, ਉਹ ਆਉਣ ਵਾਲੇ ਸੱਤਰ ਅੱਸੀ ਸਾਲਾਂ ਦੇ ਵਿੱਚ ਖਰਾਬ ਹੋਣ ਲੱਗ ਜਾਣਗੇ। ਪਲਸਤਰ ਤਾਂ ਆਪਾਂ ਦੇਖਦੇ ਹਾਂ ਆਪਣੇ ਘਰਾਂ ਦੇ ਵਿੱਚ। ਤੇ ਜੇਕਰ ਇਸ ਨੂੰ ਕਿਸੇ ਇਨਸਾਨ ਵੱਲੋਂ ਨਾ ਢਾਇਆ ਗਿਆ, ਨਾ ਦਖਲਅੰਦਾਜ਼ੀ ਦਿੱਤੀ ਗਈ, ਤਾਂ ਮੈਨੂੰ ਲੱਗਦਾ ਇਹ ਖੂਹ ਹੈ ਜਿਹੜਾ ਕਮ ਸੇ ਕਮ ਦੋ ਸੌ ਦੋ ਸੌ ਢਾਈ ਸੌ ਸਾਲ ਹੋਰ ਨਹੀਂ ਖਰਾਬ ਹੁੰਦਾ ਮੇਰੇ ਖਿਆਲ। ਲੋੜ ਹੈ ਸਾਨੂੰ ਇਹੋ ਜਿਹੀਆਂ ਚੀਜ਼ਾਂ ਸਾਂਭਣ ਦੀ ਤੇ ਆਉਣ ਵਾਲੇ ਆਪਾਂ ਬੱਚਿਆਂ ਨੂੰ ਦਿਖਾ ਸਕੀਏ ਕਿ ਇਹ ਇਹਨਾਂ ਤੋਂ ਸਾਡੀ ਖੇਤੀ ਹੈ ਜਿਹੜੀ ਪੁਰਖਿਆਂ ਨੇ ਸਟਾਰਟ ਕੀਤੀ ਸੀ। ਆਪਾਂ ਜੇ ਖੂਹ ਦਾ ਮਾੜਾ ਜਿਹਾ ਇਤਿਹਾਸ ਵੀ ਜਾਣ ਲਈਏ ਵੀ ਇਹ ਕਿੱਥੋਂ ਕਿਵੇਂ ਪੱਟਣੇ ਸ਼ੁਰੂ ਹੋਏ ਸੀ। ਜਦੋਂ ਆਪਣੇ ਪੁਰਖੇ, ਆਪਣੇ ਬਜ਼ੁਰਗ ਲਾ ਲਓ, ਦਰਿਆਵਾਂ ਦੇ ਕੰਢੇ ਤੇ ਰਹਿੰਦੇ ਸੀ, ਉਹਨਾਂ ਦਾ ਦਰਿਆਈ ਪਾਣੀ ਨਾਲ ਕੰਮ ਚੱਲਦਾ ਸੀ, ਖੇਤੀਬਾੜੀ ਦਾ, ਰਹਿਣ ਸਹਿਣ ਦਾ। ਤਾਂ ਉਸ ਤੋਂ ਬਾਅਦ ਖੂਹ ਪੱਟਣੇ ਸ਼ੁਰੂ ਹੋਏ, ਕਿਉਂਕਿ ਦਰਿਆ ਹੈ ਜਿਹੜਾ ਉਹ ਪਾਣੀ ਘਟ ਜਾਂਦਾ ਸੀ, ਤਾਂ ਦਰਿਆ ਦੇ ਕੰਢੇ ਖੂਹ ਪੱਟਣੇ ਸ਼ੁਰੂ ਹੋ ਗਏ। ਤਾਂ ਉਸ ਤੋਂ ਬਾਅਦ ਇਰਾਨ ਦੇ ਵਿੱਚੋਂ ਹਲਟ ਆਏ ਸੀ ਤੇ ਹਲਟਾਂ ਨੇ ਜਿਹੜੀ ਖੇਤੀ ਆ ਉਹ ਬਹੁਤ ਸੌਖੀ ਕਰਤੀ ਸੀ। ਤਾਂ ਦਰਿਆ ਤੋਂ ਦੂਰ ਦਰਾਡੇ ਏਰੀਆ ਦੇ ਵਿੱਚ, ਜੰਗਲਾਂ ਜਾਂ ਜਿਵੇਂ ਮੈਦਾਨੀ ਏਰੀਆ ਦੇ ਵਿੱਚ ਖੂਹ ਪੱਟੇ ਗਏ ਤੇ ਹਲਟਾਂ ਨਾਲ ਖੇਤੀ ਹੈ ਜਿਹੜੀ ਉਹ ਸ਼ੁਰੂ ਹੋਈ, ਜਿਹੜੀ ਆਪਾਂ ਹੁਣ ਸਾਰੇ ਪੰਜਾਬ, ਸਾਰੇ ਲਗਭਗ ਦੇਸ਼ ਦੇ ਵਿੱਚ ਆਪਾਂ ਖੇਤੀ ਕਰਦੇ ਆ। ਪੰਜਾਬ ਤਾਂ ਖਾਸ ਕਰਕੇ ਖੇਤੀਬਾੜੀ ਸੂਬਾ ਮੰਨਿਆ ਜਾਂਦਾ ਹੈ। ਜਿੰਨੀ ਵੀ ਪੰਜਾਬ ਦੇ ਵਿੱਚ ਖੇਤੀ ਹੁੰਦੀ ਹੈ, ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਇਹ ਖੂਹਾਂ ਤੋਂ ਹੋਈ ਹੈ, ਦਰਿਆਵਾਂ ਤੋਂ ਪਹਿਲਾਂ। ਤਾਂ ਉਸ ਤੋਂ ਬਾਅਦ ਬੋਰ ਤੇ ਆਪਣਾ ਇੰਜਣ, ਮੋਟਰਾਂ, ਪਟਿਆਲੀਆਂ ਮੋਟਰਾਂ, ਸਬਮਰਸੀਬਲਾਂ ਆਈਆਂ ਨੇ, ਪਰ ਇਹ ਖੂਹ ਨੇ ਜਿਹੜੇ ਇਹ ਸਾਡੇ ਕਿਸਾਨੀ ਦਾ ਮੁੱਢ ਨੇ, ਇਹਨਾਂ ਨੂੰ ਸੰਭਾਲ ਕੇ ਰੱਖਣ ਦੀ ਬਹੁਤ ਲੋੜ ਹੈ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣਾ ਚਾਹੁੰਦੇ ਹੋ।